ਨਹੀਂ, ਉਹ ਮੋਟਰ ਡਰੇਨ ਜਾਣ ਲੱਗ ਗਿਆ, ਉਹਦੇ ਮੈਨਹੋਲ ਕਿੱਥੇ ਆ? ਉਹਦੇ ਤਾਂ ਅੱਗੇ ਬਣਨਗੇ ਸਰ। ਅੱਛਾ, ਹੁਣ ਬਣਨਗੇ। ਅੱਛਾ, ਨਾਲ ਫੜੋ ਨਾ, ਚੱਕੋ। ਆ ਗਏ ਨਹੀਂ? ਆ ਚੱਕੋ।
ਜਾਂਦੇ ਹੋ? ਹਾਂਜੀ ਸਰ, ਠੀਕ ਹੈ।
ਆ ਗਏ ਜੀ, ਚਲੋ।
ਲਓ ਜੀ ਜੀ ਜੀ, ਲਓ ਜੀ, ਮੇਰੀ ਡਿਊਟੀ ਹੈ ਸਰ, ਐ ਨਾ ਕਰੋ ਤੁਸੀਂ, ਮੇਰੀ ਡਿਊਟੀ ਹੈ sir. Thank you sir, thank you.
ਆਪਾਂ ਇਸ ਵੇਲੇ ਮਨਜੀਤ ਨਗਰ ਖੜੇ ਹਾਂ ਜੀ, ਪਟਿਆਲਾ (ਦਿਹਾਤੀ) ਦੇ ਵਿੱਚ, ਤੇ ਇੱਥੇ ਬਹੁਤ ਜ਼ਿਆਦਾ ਸਮੱਸਿਆ ਸੀ ਬਾਰਿਸ਼ ਦੇ ਪਾਣੀ ਦੀ। ਸੋ ਇਹ ਸੜਕ ਦੀ ਵੀ ਸਮੱਸਿਆ ਸੀ, ਹੁਣ ਸੜਕ ਵੀ ਬਣ ਰਹੀ ਹੈ ਜੀ, ਤੇ ਇਹਦੇ ਨਾਲ ਨਾਲ ਜਿਹੜੀ ਹੈਗੀ ਆ ਉਹ ਪੂਰੀ ਜਿਹੜੀ ਮਾਡਲ ਟਾਊਨ ਡਰੇਨ ਦੇ ਨਾਲ ਇਹਦੇ ਵਿੱਚ ਪਾਈਪ ਪਾ ਕੇ ਉਹਨੂੰ ਕਨੈਕਟ ਕਰਤਾ। ਤੇ ਹੁਣ ਰੈਜ਼ੀਡੈਂਟ ਮੈਨੂੰ ਦੱਸਿਆ ਕਿ ਪਹਿਲਾਂ ਨਾਲੋਂ ਬਹੁਤ ਇੰਪਰੂਵਮੈਂਟ ਆ, ਹੁਣ ਬਾਰਿਸ਼ ਦਾ ਪਾਣੀ ਨਹੀਂ ਖੜਦਾ। ਜਿਵੇਂ ਫੁਲਕੀਆਂ ਐਨਕਲੇਵ, ਇਹ ਸਾਰਾ ਪਾਣੀ ਅਸੀਂ ਮਾਡਲ ਟਾਊਨ ਡਰੇਨ 'ਚ ਪਾ ਰਹੇ ਹਾਂ ਔਰ ਉਹਨੂੰ ਅੱਗੇ ਜਾ ਕੇ ਵਾਹੀ ਵਾਸਤੇ ਵਰਤਿਆ ਜਾਏਗਾ ਉਹ, ਤੇ ਉਹ ਸਾਫ਼ ਪਾਣੀ ਹੋਏਗਾ ਬਾਰਿਸ਼ ਦਾ। ਤੇ ਇਹ ਇਹਦੇ ਨਾਲ ਦੋ ਪ੍ਰੋਬਲਮ ਸੋਲਵ ਹੋਣਗੀਆਂ ਜੀ। ਇੱਕ ਤਾਂ ਜਿਹੜਾ ਰੇਨ ਵਾਟਰ ਹੈ ਉਹ ਵਾਹੀ ਵਾਸਤੇ ਵਰਤਿਆ ਜਾਊਗਾ, ਕਿਤੇ ਜਾ ਕੇ ਯੂਜ਼ ਹੋਏਗਾ ਉਹ ਮਾਡਲ ਟਾਊਨ ਡਰੇਨ ਦੇ ਵਿੱਚ ਜਾ ਕੇ। ਤੇ ਦੂਜਾ ਹੈਗਾ ਕਿ ਲੋਕਾਂ ਨੂੰ ਸੁਵਿਧਾ ਮਿਲੇਗੀ ਔਰ ਜਿਹੜੀ ਸੜਕਾਂ ਹੈਗੀਆਂ ਫਸਟ ਕਲਾਸ ਸੜਕਾਂ ਬਣਾ ਕੇ, ਜਿਸ ਤਰ੍ਹਾਂ ਤੁਹਾਡੇ ਮੇਨ ਬਾਜ਼ਾਰ ਵਾਲੀ ਆਨੰਦ ਨਗਰ ਵਾਲੀ ਜਿਹੜੀ ਬਣ ਗਈ ਹੈ ਫੁਲਕੀਆਂ ਐਨਕਲੇਵ ਤੋਂ ਲੈ ਕੇ ਅੱਗੇ ਤੱਕ, ਪਾਣੀ ਦੀ ਸਮੱਸਿਆ ਦਾ ਵੀ ਹੱਲ ਹੋ ਗਿਆ, ਸੜਕ ਵੀ ਬਣ ਗਈ। ਉਹਦੇ ਨਾਲ ਜੇ ਬਾਜ਼ਾਰਾਂ ਦੇ ਵਿੱਚ ਪਾਣੀ ਨਹੀਂ ਖੜੇਗਾ, ਸੜਕਾਂ ਅੱਛੀਆਂ ਹੋਣਗੀਆਂ, ਬਾਕੀ ਸਾਰੀਆਂ ਸੁਵਿਧਾ ਹੋਣਗੀਆਂ। ਪਬਲਿਕ ਟਾਇਲਟਸ ਵੀ ਬਣਾ ਰਹੇ ਹਾਂ, ਉਹਦੇ ਨਾਲ ਜਿਹੜੇ ਬਾਜ਼ਾਰ ਹੈ ਤਾਂ ਹੀ ਉਹ ਜ਼ਿਆਦਾ ਚੱਲਣਗੇ, ਆਪਣਾ ਬਿਜ਼ਨਸ ਵਧੇਗਾ, ਲੋਕਾਂ ਨੂੰ ਸਹੂਲਤ ਹੋਏਗੀ, ਸੁਵਿਧਾ ਹੋਏਗੀ। ਸੋ ਇਹ ਕੋਸ਼ਿਸ਼ ਕਰ ਰਹੇ ਹਾਂ ਜੀ ਸਾਰੇ, ਸਾਡੀ ਜਿੰਨੀ ਮਿਊਨਿਸਪਲ ਕਾਰਪੋਰੇਸ਼ਨ ਦੀ ਟੀਮ ਬਣੀ ਆ, ਮੇਅਰ ਸਾਹਿਬ, senior deputy mayor, deputy mayor ਔਰ ਸਾਡੇ ਲੋਕਲ ਕੌਂਸਲਰ ਜਿੰਨੇ ਸਾਰੇ ਜਣੇ ਮਿਲ ਕੇ ਅਸੀਂ ਇੱਕ ਐਜ਼ ਏ ਟੀਮ ਕੰਮ ਕਰ ਰਹੇ ਹਾਂ। ਸਾਡਾ ਵਾਅਦਾ ਹੈ ਜੀ, ਜਿੰਨੇ ਸਾਡੇ ਮੇਰੇ ਭਰਾ ਪਤਵੰਤੇ ਸਾਡੇ ਖੜੇ ਆ ਜਿਹੜੇ ਬਹੁਤ ਅੱਛੇ ਸਾਨੂੰ ਹਮੇਸ਼ਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ, ਉਹਨਾਂ ਨੂੰ ਅੱਛੀਆਂ ਸਿਹਤ ਜਿਹੜੀਆਂ ਹੈਗੀਆਂ ਬੁਨਿਆਦੀ ਜਿਹੜੀਆਂ ਸਿਵਿਕ ਐਮਿਨਿਟੀਜ਼ ਹੈ, ਜਿਹੜੀਆਂ ਜਨਤਕ ਸਹੂਲਤਾਂ, ਉਹਨਾਂ ਨੂੰ ਅਸੀਂ ਦਿਆਂਗੇ। ਉਹ ਛੋਟੀ ਜਿਹੀ ਜਿਵੇਂ ਦੁੱਖ ਨਿਵਾਰਨ ਕੋਲ ਛੋਟੀ ਜਿਹੀ ਰੋਟੀ ਬਣਾ ਦਈਏ ਤਾਂ ਕਿ ਲੋਕ ਉਹਦੇ ਆਸੇ ਪਾਸੇ ਘੁੰਮ ਲੈਣ, ਉਹ ਐਕਸੀਡੈਂਟ ਉੱਥੇ ਨਾ ਫਸ ਜਾਂਦੇ ਆ ਲੋਕ ਏਦਾਂ ਕਰਕੇ। ਖੰਭੇ ਵੀ ਅੱਗੇ ਪਿੱਛੇ ਕਰ
ਸਰ, ਉਹ ਖੰਭਿਆਂ ਦਾ ਨਾ ਐਸਟੀਮੇਟ ਬਣਾ ਕੇ।
ਹਾਂ, ਇੱਕ ਦੂਜਾ ਵੀ ਉਹ ਨਾ ਉਹਨੂੰ ਡਬਲ ਕਰ ਦਿੰਦੇ ਕੁੜੀ ਨੂੰ ਖੋਲ ਕੇ ਨਾ ਉੱਥੇ ਡਬਲ ਰੋਡ।
ਉਹ ਪੁਲੀ ਨੂੰ ਪੁਲੀ ਨੂੰ ਖੋਲੋ ਜੀ, ਉੱਥੇ ਪਿੱਛੇ ਹਟਾਓ, ਪਿੱਛੇ ਹਟਾ ਕੇ ਉਧਰ ਜਿਹੜਾ ਟ੍ਰੈਫਿਕ ਆਵੇ ਉਧਰ ਹੀ ਟਰਨ ਕਰ ਜਾਵੇ।
ਨਹੀਂ ਨਹੀਂ, ਉਹ ਉਹ- ਉਹਨੂੰ ਮੈਂ ਉਹ ਮੈਂ ਜਿਹੜੀ ਤੁਹਾਡੀ ਅੱਗੇ ਹੈਗੀ ਹੈ ਨਾ ਸੋਮਵਾਰ ਦੀ ਮੰਡੀ ਤੱਕ, ਉਹ ਸਾਰੀ ਡਬਲ ਕਰ ਦਿਓ ਰੋਡ।
ਹਾਂਜੀ ਹਾਂਜੀ, ਉਹ ਕਹਿੰਦੇ ਹਾਂ, ਬਸ ਬਸ ਉਹ
ਸਰ, ਇੱਕ ਦਿੱਕਤ ਉੱਥੇ ਹੋਰ ਵਾ ਜੀ, ਜਿੱਥੇ ਪੱਟਿਆ ਸੀਗਾ ਰਣਜੀਤ ਨਗਰ ਏਰੀਆ ਦਾ ਸੀਵਰੇਜ ਦਾ ਜਿਹੜਾ ਕਨੈਕਸ਼ਨ, ਉੱਥੇ ਨਾ ਥੋੜਾ ਜਿਹਾ ਯਾਨੀ ਸੈਟਲ ਹੋਣੇ ਵਾਲੀ ਹੈ।
ਉਹ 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 ਗੱਲ ਹੋ ਗਈ ਉਹ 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 ਸੈੱਟ ਕਰ ਲਈ, ਉਹ ਉੱਥੇ ਵੀ ਟਾਇਲਾਂ ਪਾਉਣ ਵਾਲਾ
ਟਿਵਾਣਾ ਚੌਕ ਵਾਲੀ ਸਰ ਉਹ ਪੁਲੀ ਉਹ ਜ਼ਰੂਰ ਕਰਾਓ ਜੀ, ਪੂਰੀ ਚੌੜੀ ਕਰਾਓ।
ਬਹੁਤ ਜ਼ਰੂਰੀ ਹੈ ਜੀ ਉੱਥੇ, ਉਹ ਬੋਟਲ ਨੈਕ ਬਣ ਗਿਆ ਉਹ।
ਉਧਰ ਹੀ ਪਿੱਛੇ ਹਟਾ ਦਿਓ ਪੰਜ ਛੇ ਫੁੱਟ, ਇੱਧਰ ਦਸ ਬਾਰਾਂ ਫੁੱਟ ਇੱਧਰ ਹਟਾ ਦਿਓ।
ਸੜਕ ਬਹੁਤ ਵਧੀਆ ਬਣੀ ਆ ਉਹ, ਲੇਕਿਨ ਉਹਦੇ ਨਾਲ ਟ੍ਰੈਫਿਕ ਵੱਧ ਗਈ ਆ ਹੁਣ।
ਹਾਂਜੀ ਹਾਂਜੀ, ਸੜਕ ਬਹੁਤ ਵਧੀਆ। ਹਾਂਜੀ ਹਾਂਜੀ, ਉਸੇ ਕਾਰਨ।
ਜਿਵੇਂ ਸਾਡੀਆਂ ਕੋਠੀਆਂ ਨੀਵੀਆਂ ਹੁੰਦੀਆਂ ਸੀ ਨਾ ਜੀ, ਸਾਡੀ ਇੱਕ ਸੜਕ ਜਿਹੜੀ ਆ ਉਹ ਲੁੱਕ ਪਾਉਣ ਵਾਲੀ ਹੈ ਜੀ।
ਪਾ ਦਿੰਦੇ ਜੀ ਉਹ। ਮੈਂ ਹੁਣ ਤੁਹਾਡੇ ਨਾ ਉਹਦੇ ਵਾਸਤੇ ਐਕਚੁਅਲੀ ਉਹ ਪਿੰਡ ਚ ਆਉਂਦਾ ਜੀ, ਉਹ ਖੜੇ ਆ ਇੱਥੇ ਵੀ ਕੋਹਲੀ ਸਾਹਿਬ, ਜੱਗਾ ਜੀ, ਕੁੰਦਨ ਗੋਗੀਆ ਜੀ, ਸਾਰੇ ਅਸੀਂ ਪੂਰਾ ਵਿਚਾਰ ਵਟਾਂਦਰਾ ਕਰਕੇ ਅਸੀਂ ਇੱਕ ਜਿਹੜੀ ਹੈਗੀ ਆ ਇੱਕ ਪੂਰੀ ਐਕਸਪਰਟਸ ਦੀ ਟੀਮ ਦੀ ਕਮੇਟੀ ਇੱਕ ਬਣਾਈ ਹੈ। ਉਹ ਜਿਵੇਂ ਤੁਹਾਡਾ ਥਾਪਰਵਾੜਾ ਚੌਂਕ ਹੈ, ਫਿਰ ਤੁਹਾਡਾ ਜਿੱਥੇ ਜੇਲ੍ਹ ਰੋਡ ਖਤਮ ਹੁੰਦੀ ਹੈ ਤੇ ਇੱਥੇ ਚਾਰ ਪੰਜ ਸੜਕਾਂ ਨਿਕਲਦੀਆਂ ਇਸ ਤਰ੍ਹਾਂ ਕਰਕੇ, ਉਹਦੇ ਵਾਸਤੇ ਫਿਰ ਜਿਹੜਾ ਤੁਹਾਡੇ ਟਵਾਣਾ ਚੌਂਕ ਹੈ, ਇਹ ਸਾਰੇ ਹੀ ਭਾਦਸੋਂ ਰੋਡ ਦੀ ਟ੍ਰੈਫਿਕ ਨੂੰ ਕਿੱਦਾਂ ਸਮੂਥ ਕਰਨਾ, ਉਹ ਆਪਣੀ ਰਿਪੋਰਟ ਦੇ ਦੇਗੀ, ਤੁਹਾਡੇ ਨਾਲ ਵੀ ਡਿਸਕਸ ਕਰ ਲਾਂਗੇ। ਤੁਹਾਡੀ ਵੀ ਸੁਜੈਸ਼ਨ ਵੀ ਅੱਛੀ ਹੈ। ਉਹਦੇ 'ਚ ਇਹ ਆ ਵੀ ਜਿਹੜੀਆਂ ਤੁਹਾਡੀਆਂ ਰੇਹੜੀਆਂ ਹੈਗੀਆਂ, ਉਹਨਾਂ ਨੂੰ ਜਗ੍ਹਾ ਲੱਭ ਕੇ ਕਿਤੇ ਇੱਧਰ ਉੱਧਰ ਕਰਾਂਗੇ। ਦੁਕਾਨ ਦੁਕਾਨ ਦੇ ਅੱਗੇ ਰੇਹੜੀ, ਰੇਹੜੀ ਦੇ ਅੱਗੇ ਮਤਲਬ ਸਕੂਟਰ,
ਹਾਂਜੀ ਹਾਂ, ਫਿਰ ਉਧਰ
ਨਹੀਂ, ਯੈਸ,
ਸਕੂਟਰ ਦੇ ਅੱਗੇ ਕਾਰ।
ਅੱਗੇ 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 ਗੱਡੀ ਰੋਕ ਲੈਂਦਾ ਜੀ ਅਗਲਾ।
ਉਸੇ ਉਸੇ ਕਰਕੇ ਹੀ ਸਰ।
ਹਾਂ, ਉਹਦੇ 'ਤੇ ਅਸੀਂ ਲਾਈਨ ਲਾ ਦਾਂਗੇ ਵੀ ਉਹਦੇ ਅੰਦਰ ਹੀ ਹੋਏਗਾ ਜੋ ਹੋਏਗਾ, ਜਿਹੜੀ ਮੇਨ ਰੋਡ ਹੈ ਉਹਦੇ ਉੱਪਰ ਕੋਈ ਨਹੀਂ।